ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਤੋਂ ਲੈ ਕੇ ਅਠਾਰਾਂ ਸਤੰਬਰ ਤੱਕ ਸਨ ਦੋ ਹਜ਼ਾਰ ਚੌਵੀ ਸਾਢੇ ਚਾਰ ਸੌ ਸਾਲਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜੋਤੀ ਜੋਤ ਦਿਵਸ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਤੇ ਗੁਰਤਾ ਗੱਦੀ ਪੁਰਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਮਨਾਇਆ ਜਾ ਰਿਹਾ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਕੁਝ ਚੀਜ਼ਾਂ ਸਿੱਖ ਧਰਮ ਨੂੰ ਤੇ ਮਨੁੱਖਤਾਈ ਨੂੰ ਦਿੱਤੀਆਂ। ਪਹਿਲਾਂ ਗੋਇੰਦਵਾਲ ਸਾਹਿਬ ਸਿੱਖੀ ਦਾ ਵੱਡਾ ਕੇਂਦਰ ਸਥਾਪਿਤ ਕੀਤਾ, ਚੁਰਾਸੀ ਪੌੜੀਆਂ ਵਾਲੀ ਬਾਉਲੀ ਸਾਹਿਬ ਦਿੱਤੀ, ਕਿਸੇ ਵੀ ਧਰਮ, ਨਸਲ ਤੇ ਖਿੱਤੇ ਦਾ ਬੰਦਾ ਇੱਥੋਂ ਜਲ ਭਰਨ ਆ ਸਕਦਾ ਹੈ। ਤੀਜੀ ਚੀਜ਼, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਸਿੱਖ ਕੌਮ ਦਾ ਪਹਿਲਾ ਵਿਸਾਖੀ ਦਾ ਤਿਉਹਾਰ ਭਾਈ ਪਾਰੋ ਜੁਲਕਾ ਦੇ ਕਹਿਣ ਦੇ ਉੱਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਨਾਇਆ ਗਿਆ, ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ। ਚੌਥੀ ਗੱਲ ਜਿਹੜੀ ਸਭ ਤੋਂ ਵੱਡੀ ਆ, ਸੱਤ ਸੌ ਰੁਪਏ ਦੇ ਵਿੱਚ ਤੁੰਗ ਪਿੰਡ ਤੇ ਆਲੇ ਦੁਆਲੇ ਦੇ ਤਿੰਨ ਚਾਰ ਪਿੰਡਾਂ ਦੀ ਜ਼ਮੀਨ ਖਰੀਦ ਕੇ ਉੱਥੇ ਬੇਰੀਆਂ ਦੇ ਥੱਲੇ ਟੱਕ ਲਾਇਆ ਤੇ ਜਿਹਨੂੰ ਅੱਜ ਕੱਲ ਆਪਾਂ ਦਰਬਾਰ ਸਾਹਿਬ ਅੰਮ੍ਰਿਤਸਰ ਕਹਿੰਦੇ ਆ, ਉਹ ਅੰਮ੍ਰਿਤਸਰ ਸਰੋਵਰ ਦੀ ਕਾਰ ਸੇਵਾ ਸ਼ੁਰੂ ਹੀ ਕਰਾਈ। ਇੱਥੇ ਹੀ ਬਸ ਨਹੀਂ, ਸਤੀ ਪ੍ਰਥਾ ਬੰਦ ਕੀਤੀ। ਸਭ ਨੂੰ ਵੱਡਾ ਆਲ ਵਰਲਡ ਵਾਸਤੇ ਮੈਸੇਜ ਦਿੱਤਾ ਕਿ ਜਿਨ੍ਹਾਂ ਨੇ ਸਾਡੇ ਦਰਬਾਰ ਦੇ ਵਿੱਚ ਆਉਣਾ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮੱਥਾ ਟੇਕਣ, ਪਹਿਲਾ ਪੰਗਤ ਪਾਛੈ ਸੰਗਤ। ਇੰਨੀ ਕੁ ਗੱਲ ਪ੍ਰਭਾਵਿਤ ਕਰ ਗਈ ਕਿ ਉਸ ਸਮੇਂ ਦੇ ਬਾਦਸ਼ਾਹ ਅਕਬਰ ਨੂੰ ਵੀ ਉੱਥੇ ਆਉਣਾ ਪੈ ਗਿਆ। ਔਰ ਲਾਰੈਂਸ ਬਿਨੀਅਨ ਅਕਬਰ ਕਿਤਾਬ ਦੇ ਵਿੱਚ ਲਿਖਦਾ ਹੈ ਕਿ "He found an attentive listener in the tolerant Akbar." ਦੋ ਘੰਟੇ ਸਤਾਈ ਮਿੰਟ ਅਕਬਰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੂੰ ਅੱਖਾਂ 'ਚ ਅੱਖਾਂ ਪਾ ਕੇ ਸੁਣਦਾ ਹੈ। ਭਾਰਤ ਦਾ ਬਾਦਸ਼ਾਹ ਅਟੈਂਟਿਵ ਲਿਸਨਰ ਬਣਿਆ ਗੁਰੂ ਅਮਰਦਾਸ ਮਹਾਰਾਜ ਦਾ। ਇੱਥੇ ਹੀ ਬਸ ਨਹੀਂ, ਸਭ ਤੋਂ ਵੱਡੀ ਇੱਕ ਦਾਤ ਦਿੱਤੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ। ਰਾਮਕਲੀ ਕੀ ਸੱਦ ਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ ਬਾਬਾ ਸੁੰਦਰ ਜੀ ਦੀ ਬਾਣੀ, ਸਿੱਖੀ ਦੀ ਜਿਹੜੀ ਰਹਿਤ ਮਰਿਆਦਾ, ਉਹ ਰਹਿਤ ਮਰਿਆਦਾ ਦਾ ਫਿਰ ਮੁੱਢ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਆਪਣੇ ਹੱਥਾਂ ਨਾਲ ਬੰਨ੍ਹਦੇ ਆ, ਲਿਖਦੇ ਆ। ਉੱਥੇ ਫਿਰ ਬਾਬਾ ਸੁੰਦਰ ਹੁਣਾਂ ਨੇ ਲਿਖਿਆ ਕਿ ਅਸੀਂ ਜਦੋਂ ਸਰੀਰਕ ਚੋਲਾ ਤਿਆਗਣਾ ਹੈ, ਸਾਡੇ ਤੋਂ ਪਿੱਛੇ ਕਿਸੇ ਨੇ ਰੋਣਾ ਨਹੀਂ ਹੈ, ਮਤ ਕੋਈ ਪਿੱਛੇ ਰੋਵਸੀ। ਸਾਡੇ ਤੋਂ ਬਾਅਦ, ਜਾਣ ਤੋਂ ਬਾਅਦ ਕਿਸੇ ਨੇ ਰੋਣਾ ਨਹੀਂ, ਸਾਡੇ ਸਰੀਰ ਛੱਡਣ ਤੋਂ ਬਾਅਦ ਬਸ ਜੋਤ ਬਦਲੇਗੀ ਤੇ ਇੱਕ ਕਰਮ ਕਰਨਾ, ਸਾਡੇ ਤੋਂ ਬਾਅਦ ਕੀਰਤਨ ਕਰਾਇਓ, ਸਾਡੇ ਤੋਂ ਬਾਅਦ ਕਥਾ ਕਰਾਇਓ। ਆਪਦੇ ਹੁੰਦਿਆਂ ਹੁੰਦਿਆਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਜਿਹਨੂੰ ਅੱਜ ਕੱਲ ਆਪਾਂ ਸਿੱਖ ਰਹਿਤ ਮਰਿਆਦਾ ਕਹਿੰਦੇ ਆ, ਉਹਦਾ ਜਿਹੜਾ ਪ੍ਰੂਫ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਪਿਆ, ਰਾਮਕਲੀ ਕੀ ਸੱਦ ਬਾਣੀ ਦੇ ਵਿੱਚ। ਸਤਿਗੁਰੂ ਸੱਚੇ ਪਾਤਸ਼ਾਹ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਪਣੇ ਜਵਾਈ, ਆਪਣੇ ਸਿੱਖ ਭਾਈ ਜੇਠਾ, ਜਿਨ੍ਹਾਂ ਨੂੰ ਫਿਰ ਬਾਅਦ ਚੋਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਹਾ ਗਿਆ, ਉੱਥੇ ਫਿਰ ਸ਼ਬਦ ਦਰਜ ਆ ਰਾਮਕਲੀ ਕੀ ਰਾਮਕਲੀ ਕੀ ਵਾਰ ਭਾਈ ਸੱਤਾ ਤੇ ਭਾਈ ਬਲਵੰਡ ਕੀ ਵਾਰ ਦੇ ਵਿੱਚ ਕਿ ਰਾਮਦਾਸ ਸੋਢੀ ਤਿਲਕ ਦੀਆ ਗੁਰ ਸ਼ਬਦ ਸੱਚ ਨਿਸ਼ਾਨ ਜੀਓ। ਉਹ ਗੁਰੂ ਸ਼ਬਦ ਦੀਆਂ ਪੋਥੀਆਂ, ਉਹ ਗੁਰਗੱਦੀ ਦਾ ਤਿਲਕ ਫਿਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਦਿੱਤਾ। ਇਹ ਗੁਰੂ ਅਮਰਦਾਸ ਜੀ ਦੀਆਂ ਵਡਿਆਈਆਂ ਨੇ। ਸਭ ਤੋਂ ਵੱਡੀ ਵਡਿਆਈ ਗੁਰੂ ਅਮਰਦਾਸ ਮਹਾਰਾਜ ਦੀ ਇਹ ਹੈ ਕਿ ਸਿੱਖ ਧਰਮ ਦਾ ਕੋਈ ਵੀ ਸਮਾਗਮ ਹੋਵੇ, ਉਹ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਪੜ੍ਹੇ ਤੋਂ ਬਿਨਾਂ ਸਮਾਪਤ ਨਹੀਂ ਹੋ ਸਕਦਾ। ਸਤਿਗੁਰੂ ਸੱਚੇ ਪਾਤਸ਼ਾਹ ਦੁਨੀਆ ਦੇ ਵਿੱਚ ਆਨੰਦ ਦਾ ਆਵਾਜ਼ਾ ਦੇ ਕੇ ਗਏ ਕਿ ਆਨੰਦ ਸੁਣੋ ਬੜਭਾਗੀਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਤੇ ਪਵਿੱਤ, ਸਤ ਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਧੂਰੇ। ਆਨੰਦ ਦਾ ਆਵਾਜ਼ਾ ਆਲ ਵਰਲਡ ਦੇ ਅੰਦਰ ਦਿੱਤਾ। ਅੱਜ ਉਹਨਾਂ ਦਾ ਆਨੰਦ ਸਾਹਿਬ ਜਿਹੜਾ ਜਿਹੜਾ ਵੀ ਪ੍ਰਾਣੀ ਦੁਨੀਆ ਦਾ ਕੋਈ ਸੁਣਦਾ ਹੈ, ਉਹ ਭਾਵੇਂ ਸਿੱਖ ਹੋਵੇ, ਉਹ ਭਾਵੇਂ ਹਿੰਦੂ ਵੀਰ ਹੋਵੇ, ਕਿਸੇ ਵੀ ਧਰਮ ਜਾਂ ਖਿੱਤੇ ਨਾਲ ਸੰਬੰਧਿਤ ਰੱਖਣ ਵਾਲਾ ਹੋਵੇ, ਜਦੋਂ ਜਦੋਂ ਵੀ ਗੁਰੂ ਅਮਰਦਾਸ ਮਹਾਰਾਜ ਦਾ ਆਨੰਦ ਸਾਹਿਬ ਚੱਲਦਾ ਹੈ, ਉਹ ਸਤਿਗੁਰੂ ਸੱਚੇ ਪਾਤਸ਼ਾਹ ਦਾ ਆਨੰਦ ਸਾਹਿਬ ਲੋਕਾਂ ਦੇ ਹਿਰਦੇ ਨੂੰ ਸ਼ਾਂਤੀ ਪਹੁੰਚਾਉਂਦਾ ਹੈ। ਇੰਨੀ ਕੁ ਬੇਨਤੀ ਕਰਿਓ ਪ੍ਰਵਾਨ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਖਿਆ ਸੀ ਕਿ ਸਾਡੇ ਜੋਤੀ ਜੋਤ ਸਮਾਉਣ ਤੋਂ ਬਾਅਦ, ਸਾਡੇ ਜਾਣ ਤੋਂ ਬਾਅਦ ਕਿਸੇ ਨੇ ਰੋਣਾ ਨਹੀਂ ਹੈ। ਮਰਿਆਦਾ ਦਾ ਮੁੱਢ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਬੰਨ੍ਹ ਕੇ ਗਏ। ਸਿਰ ਸਿਜਦਾ ਝੁਕਦਾ ਕਰੋੜਾਂ ਵਾਰ। ਸਤਿਗੁਰੂ ਸੱਚੇ ਪਾਤਸ਼ਾਹ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ ਪੰਦਰਾਂ ਤੋਂ ਲੈ ਕੇ ਅਠਾਰਾਂ ਸਤੰਬਰ ਤੱਕ ਸਨ ਦੋ ਹਜ਼ਾਰ ਚੌਵੀ ਆਲ ਵਰਲਡ ਦੇ ਅੰਦਰ ਮਨਾਇਆ ਜਾ ਰਿਹਾ। ਜਿਹੜੀਆਂ ਸਿੱਖ ਸੰਗਤਾਂ ਨੇ ਹਲੇ ਤੱਕ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮੱਥਾ ਨਹੀਂ ਟੇਕਿਆ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤੀਆਂ ਤੇ ਜਿਹੜੇ ਪੰਜਾਬ ਦੇ ਵਿੱਚ ਰਹਿ ਰਹਿੰਦੇ ਆ, ਜਿਹੜੇ ਹਲੇ ਤੱਕ ਵੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਨਹੀਂ ਗਏ, ਉਹ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਜ਼ਰੂਰ ਮੱਥਾ ਟੇਕ ਕੇ ਆਇਓ।